ਬਾਈ ਕਹਿੰਦਾ ਗਾਰੰਟੀ ਹੈ, ਜਿਹੜਾ ਸੱਜਣ ਦੂਰੋਂ ਆ ਗਿਆ ਖਰਚਾ ਦੇ ਕੇ ਵੀ ਤੋਰ ਦਾਂਗੇ ਜੇ ਨਾ ਟਰੈਕਟਰ ਪਸੰਦ ਆਇਆ। ਤੇ ਬਈ ਇਹ ਜਿਹਦੀ ਗੱਲ ਕਰੀਏ, ਇਹ ਓਨਰ ਕਿਵੇਂ ਹੋਊਗਾ?
ਪਹਿਲੇ।
ਅੱਛਾ, ਪਹਿਲੀ ਪਾਰਟੀ ਦੀ ਹੈ ਕਿ ਲਿਆਂਦਾ ਵੀ ਪਹਿਲੇ ਘਰੋਂ ਹੀ ਆ ਬਾਈ?
ਪਹਿਲੇ ਹੀ ਆ। ਪਹਿਲੇ ਘਰੋਂ।
ਲੈ ਮਿੱਤਰੋ, ਪਹਿਲੇ ਘਰੋਂ ਲਿਆਂਦਾ ਹੋਇਆ ਯਾਰ, ਪੂਰੀ ਫੁੱਲ ਗਾਰੰਟੀ ਵਾਲਾ ਬਾਈ ਹਨਾ।
ਲਿਫਟ ਪੰਪ ਤੋਂ ਵੀ ਨਹੀਂ ਰੰਗ ਲਿਆ ਨਹੀਂ, ਹਰੇਕ ਟਰੈਕਟਰ ਦਾ ਬਦਲ ਲੈਂਦੇ ਨੇ ਆ, ਜਮਾ ਨਾਲ ਦਾ ਚੱਲਦਾ ਇਹ ਵੀ।
ਲੈ ਵੀ ਮਿੱਤਰੋ ਯਾਰ, ਇੰਨੀ ਗਾਰੰਟੀ ਵਾਲਾ ਟਰੈਕਟਰ ਨਾ, ਮੈਂ ਪਹਿਲੇ ਹੀ ਕਿਹਾ ਸੀ, ਮੈਂ ਕਿਹਾ ਬਾਲ ਸੱਜਣ ਬੜੀ ਗਾਰੰਟੀ ਵਾਲਾ ਟਰੈਕਟਰ ਵੇਚਦਾ। ਇਹ ਕਿੰਨਾ ਮਾਡਲ ਆ ਵੀ ਜਹਾਜੀ ਟਾਇਰ ਪਾਏ ਖੜੇ ਆ?
ਇਹ 2019 ਮਾਡਲ ਆ ਜੀ।
2019 ਮਾਡਲ ਆ।
ਹਾਂਜੀ।
ਅਕਸਰ ਨਾ ਮੈਂ ਲੈਣਾ ਬੋਲਦਾ ਹੁੰਨਾ ਵੀ ਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮਾਂ ਹੀ ਨਵੀਂ ਆ।
ਜਮਾ ਨਵੀਂ ਆ।
ਉਹ ਗੱਲ ਬਿਲਕੁਲ ਹੀ ਇਹ ਟਰੈਕਟਰ ਦੇ ਉੱਪਰ ਢੁਕਦੀ ਹੈ।
16-17 ਹਜ਼ਾਰ ਦੇ ਮੂਹਰਲੇ ਟਾਇਰ ਹੀ ਨੇ ਇਕੱਲੇ।
ਅੱਛਾ ਬਈ, 16-17 ਹਜ਼ਾਰ ਦੇ ਪੈ ਜਾਂਦੇ ਆ।
16-17 ਹਜ਼ਾਰ ਦੇ ਨੇ।
ਤੇ ਜਿੰਨਾ ਸੋਹਣਾ ਬਾਹਰੋਂ ਹੈ ਤੇ ਆਪਾਂ ਅੰਦਰੋਂ ਵੀ ਚੈੱਕ ਕਰ ਲੈਂਦੇ ਆ। ਲੈ ਵੀ ਮਿੱਤਰੋ, ਲਿਸ਼ਕਾ ਹੀ ਮਾਰਦਾ ਯਾਰ ਹਨਾ।
ਚੱਲਿਆ 1225 26 ਘੰਟੇ ਚੱਲਿਆ ਵਾ।
ਸਿਰਫ 1225 26 ਘੰਟੇ ਚੱਲਿਆ ਹੋਇਆ।
ਹਾਂਜੀ।
ਪਾਰਟੀ ਤਾਂ ਫਿਰ ਪਹਿਲੀ ਦੇ ਨਾਮ ਹੋਣਾ।
ਪਹਿਲੀ ਪਹਿਲੀ।
ਪੱਠੀ ਪੁੱਠੀ ਕਰਾ ਦੇ ਚੈੱਕ ਹਨਾ। ਇਹ 2021 ਮਾਡਲ ਆ।
ਬਰਨਾਲਾ ਨੰਬਰ ਹੀ ਇਹ ਹੈ।
ਗੱਦੀਆਂ ਗੁੱਦੀਆਂ ਤੇ ਹਲੇ ਤੱਕ ਕਾਗਜ਼ ਵੀ ਨਹੀਂ ਉਤਰੇ। ਆ ਛਤਰੀ ਦਿਖਾ ਦੇ ਧਰਮਿਆ, ਆ ਪਾਈਪਾਂ ਤੋਂ ਵੀ ਨਹੀਂ ਹਲੇ ਤੱਕ ਕਾਗਜ਼ ਉਤਰੇ ਹੋਏ।
ਲੋਕਲ ਚੱਲਿਆ ਵਾ, ਖੇਤੀ 'ਚ ਮੈਂ ਕਿਰਾਏ ਭਾੜੇ ਤੇ ਨਹੀਂ ਚੱਲਿਆ ਵਾ।
ਹਾਂ, ਚੱਲੇ ਲੋਕਲ ਹੋਇਆ, ਇਹ ਤਾਂ ਗੱਲ ਹੈਗੀ ਆ ਬਈ ਹਨਾ।
ਆਹ ਕੱਕ ਦੇਖ ਲੈ, ਜਮਾ ਨਹੀਂ ਕਸੀ।
ਸਹੀ ਗੱਲ ਹੈ, ਲੈ ਹੁੱਕ ਤਾਂ ਓਨੀ ਪਈ ਹੈ ਯਾਰ ਜਿੰਨੀ ਕੰਪਨੀ ਚ ਆਉਂਦੀ ਹੈ ਹਨਾ। ਕੰਡੀਸ਼ਨ ਤਾਂ ਸਾਰੀ ਓਰੀਜਨਲ ਹੈ, ਵਿੱਚੋਂ ਵੀ ਕਰੀਏ ਚੈੱਕ।
ਸਾਰਾ ਰੀਜਨਲ। ਸਾਰਾ ਗਰੰਟੀ ਇਹਦੀ ਵੀ ਕਿਤੇ ਕਲਮ ਲੱਗੀ ਹੋਵੇ।
ਸਹੀ ਗੱਲ ਹੈ ਯਾਰ, ਇਹ ਵੀ ਬਿਲਕੁਲ ਹੀ ਸੁੱਕਾ ਪਿਆ ਟਰੈਕਟਰ ਤਾਂ।
ਇੰਨਾ ਚੰਗਾ ਟਰੈਕਟਰ ਲੀਲਾ ਮਿਲਦਾ ਨਹੀਂ ਬਾਈ।
ਮਿਲਦਾ ਨਹੀਂ ਵੀਰੇ, ਬਾਕੀ ਇਹ ਰਹਿੰਦਾ ਵੀ ਨਹੀਂ।
ਹਾਂਜੀ।
ਇਹ ਤਾਂ ਜੇ ਕਿਸੇ ਨੂੰ ਪਤਾ ਲੱਗ ਜੇ ਨਾ ਫਲਾਣਾ ਦੇ ਘਰੇ ਨੀਲਾ ਜਾਂ ਨਾਭੀ ਟਰੈਕਟਰ ਖੜਾ, ਲੋਕ ਘਰੋਂ ਹੱਕ ਕੇ ਲੈ ਜਾਂਦੇ ਆ।
ਹਾਂ, ਉਹੀ ਗੱਲ ਹੈ।
ਅੱਜ ਮਿੱਤਰੋ ਪਹੁੰਚ ਗਏ ਪਿੰਡ ਫਰਵਾਹੀ ਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ। ਇਹ ਫਰਵਾਹੀ ਨਾ ਬਿਲਕੁਲ ਬਰਨਾਲੇ ਦੀ ਬੁੱਕਲ ਦੇ ਵਿੱਚ ਪਿੰਡ ਪੈ ਜਾਂਦਾ ਹੈ। ਅੱਜ ਜਿਹੜੇ ਪਿੰਡ ਦੇ ਵਿੱਚ ਆਏ ਆ ਨਾ ਆਪਾਂ ਫਰਵਾਹੀ ਦੇ ਵਿੱਚ, ਅੱਜ ਤੁਹਾਨੂੰ ਇੱਕ ਉਸ ਘਰੇ ਲੈ ਕੇ ਚੱਲਿਆ ਜਿੱਥੇ 4-5 ਟਰੈਕਟਰ ਵਿਕਾਊ ਖੜੇ ਨੇ। ਸਾਰੇ ਟਰੈਕਟਰਾਂ ਦੀ ਫੁੱਲ ਗਾਰੰਟੀ ਹੈ। ਬਾਈ ਟਰੈਕਟਰਾਂ ਦਾ ਲੈਣ ਦੇਣ ਕਰਦਾ ਤੇ ਬਾਈ ਦਾ ਕੰਮ ਵੀ ਘਰੀ ਚਲਾਇਆ ਹੋਇਆ, ਪੂਰੀ ਫੁੱਲ ਗਾਰੰਟੀ ਵਾਲੇ ਹੁੰਦੇ ਨੇ। ਕਿਉਂਕਿ ਜਿਹੜੇ ਵੀ ਸੱਜਣ ਸਾਡੇ ਨਾਲ ਜੁੜੇ ਹੋਏ ਆ ਨਾ, ਉਹ ਇਹ ਚੀਜ਼ਾਂ ਚਾਹੁੰਦੇ ਆ ਬਾਈ ਵੀ ਜ਼ਿੰਦਗੀ 'ਚ ਯਾਰ ਇੱਕ ਦੋ ਵਾਰ ਟਰੈਕਟਰ ਲੈਣਾ ਹੁੰਦਾ ਵੀ ਚੰਗਾ ਮਿਲ ਜੇ, ਗਾਰੰਟੀ ਵਾਲਾ ਮਿਲ ਜੇ, ਜਿਹਦਾ ਪੇਪਰ ਓਕੇ ਹੁਣ ਉਹ ਮਿਲ ਜੇ ਹਨਾ। ਤਾਂ ਅੱਜ ਜਿਹੜੇ ਵੀ ਟਰੈਕਟਰ ਸੱਜਣੋਂ ਤੁਹਾਨੂੰ ਦਿਖਾਉਣ ਲੱਗਿਆ, ਸਾਰਿਆਂ ਦੀ ਫੁੱਲ ਗਾਰੰਟੀ ਹੈ, ਸਾਰੇ ਲਗਭਗ ਪੰਜਾਬ ਨੰਬਰ ਵੀ ਹੋਣਗੇ ਤੇ ਜੁੜੇ ਰਹੋ। ਤੇ ਪਹਿਲਾਂ ਤੁਹਾਨੂੰ ਮਿਲਾ ਦਈਏ ਜਿਹੜੇ ਭਰਾ ਦੇ ਘਰੇ ਟਰੈਕਟਰ ਖੜੇ ਆ ਤੇ ਉਹਨੂੰ ਪੁੱਛਾਂਗੇ ਵੀ ਆਪਾਂ ਕਿਹੜੇ ਟਰੈਕਟਰ ਕੀ ਰੇਟ ਦੇ ਵਿੱਚ ਦੇ ਦਿੰਦਾ ਹਨਾ। ਤੇ ਦਿਖਾ ਦੀ ਕੀ ਹਾਲ ਵੀਰੇ ਗੁਰਪਾਲ, ਠੀਕ ਹੋ?
ਕੀ ਹਾਲ ਨੇ ਵੀਰੇ? ਹੋਰ ਕਿਵੇਂ ਜੀ? ਵਧੀਆ ਵੀਰੇ, ਠੀਕ ਠਾਕ।
ਕੰਮ ਕਾਰ ਕਿਵੇਂ ਚੱਲ ਰਿਹਾ ਗੁਰਪਾਲ?
ਵਧੀਆ ਚੱਲਦਾ ਵੀਰੇ, ਵਧੀਆ ਜੀ ਵਧੀਆ।
ਠੀਕ ਹੈ। ਤੇ ਅੱਜ ਆਪਾਂ ਇਹ ਸਾਰੇ ਟਰੈਕਟਰ ਸੇਲ ਕਰ ਰੱਖੇ ਨੇ।
ਹਾਂਜੀ, ਸਾਰੇ ਜੀ।
ਅੱਛਾ, ਸ਼ੁਰੂਆਤ ਆਪਾਂ ਕਿਹੜੇ ਤੋਂ ਕਰ ਦਈਏ?
ਇਹ ਤੋਂ ਹੀ ਕਰ ਲਓ ਜੀ।
ਇਸੇ ਤੋਂ ਕਰ ਦਈਏ।
ਹਾਂਜੀ।
ਇਹ ਕਿੰਨਾ ਮਾਡਲ ਆ ਬਾਈ?
ਮਾਡਲ ਦਾ 5 ਹੀ ਆ ਬਾਈ, ਪਰ ਕੰਡੀਸ਼ਨ 12 ਵਾਲੀ ਆ।
ਅੱਛਾ, 2000 ਕੰਡੀਸ਼ਨ ਤਾਂ 12 ਵਾਲੀ ਹੈਗੀ ਆ, ਮਾਡਲ 2005 ਹੈ।
5 ਹੀ ਆ।
ਵੀਰੇ ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਪੰਜਾਬ ਦਾ, ਸੰਗਰੂਰ ਦਾ।
ਕਿੱਥੋਂ ਦਾ?
ਸੰਗਰੂਰ ਦਾ।
ਅੱਛਾ, PV 13 ਜਾਣੀ ਕਿ ਇਹਦਾ ਨੰਬਰ।
ਸੰਗਰੂਰ, ਹਾਂ।
ਲੈ ਮਿੱਤਰੋ PV 13। ਤੇ ਇੱਕ ਨਾ ਤੁਹਾਨੂੰ ਮੈਂ ਗੱਲ ਦੱਸਦਾ ਵੀ ਸਾਡੇ ਸੰਗਰੂਰ ਬਰਨਾਲੇ ਦੇ ਏਰੀਏ ਦੇ ਵਿੱਚੋਂ ਜਿੰਨੇ ਵੀ ਟਰੈਕਟਰ ਮਿਲਦੇ ਆ ਉਹ ਲਗਭਗ ਚੰਗੇ ਹੁੰਦੇ ਆ ਬਾਈ।
ਬੜਾ ਚੰਗਾ ਟਰੈਕਟਰ ਆਪਾਂ ਨੂਜ਼ਲ ਵੀ ਨਹੀਂ ਖੁੱਲੀ ਹਜੇ ਟਰੈਕਟਰ ਦੀ।
ਪਤਾ ਨਹੀਂ। ਅੱਛਾ ਜੀ,
ਲੈ, ਉਵੇਂ ਪਈਆਂ ਨੇ ਸਾਡੀਆਂ।
ਲੈ ਧਰਮਿਆ ਦੇਖੋ, ਚੈੱਕ ਕਰਵਾ ਦੇ, ਚਾਬੀ ਵੀ ਨਹੀਂ ਹਾਲੇ ਤੱਕ ਲੱਗੀ ਹੋਈ ਹਨਾ ਜਿਵੇਂ।
ਨਹੀਂ ਲੱਗੀ। ਗਰੰਟੀ ਹੈ, ਕਿਤੇ ਕਲਮ ਲੱਗੀ ਹੋਵੇ ਖਰਚਾ ਦੇ ਦਾਂਗੇ ਜਿਹੜਾ ਬੰਦਾ ਦੂਰੋਂ ਆਊਗਾ।
ਲੈ ਵੀ ਮਿੱਤਰੋ, ਬਾਈ ਕਹਿੰਦਾ ਗਾਰੰਟੀ ਹੈ, ਜਿਹੜਾ ਸੱਜਣ ਦੂਰੋਂ ਆ ਗਿਆ ਖਰਚਾ ਦੇ ਕੇ ਵੀ ਤੋਰ ਦਾਂਗੇ ਜੇ ਨਾ ਟਰੈਕਟਰ ਪਸੰਦ ਆਇਆ। ਤੇ ਆਹ ਵੀ ਦਿਖਾ ਦੇਖਿਓ, ਆਹ ਹਾਲੇ ਤੱਕ ਸਟਿੱਕਰ ਸਟੁੱਕਰ ਜੇ ਗੱਲ ਕਰ ਲਈਏ, ਰੇਡੀਏਟਰ ਦਿਖਾ ਦੇ, ਤੇ ਸਾਰੇ ਟਰੈਕਟਰ ਜਮੀ ਸੁੱਕਾ ਪਿਆ ਬਾਈ ਹਨਾ।
ਸਾਰੇ ਉਵੇਂ ਹੀ ਆ। ਮਰਗਾਟਾਂ ਦੀਆਂ ਸੱਤਾਂ ਤੋਂ ਵੀ ਨਹੀਂ ਰੰਗ ਲਿਆ, ਨਹੀਂ ਕਿਸੇ ਟਰੈਕਟਰ 14 ਮਾਡਲ ਦੇ ਵੀ ਨਹੀਂ ਰੰਗ ਹੁੰਦਾ ਸੱਤਾਂ ਦੇ, ਉਵੇਂ ਹੀ ਰੰਗ ਪਿਆ ਸਾਰੀਆਂ ਦਿਖਾ ਦੇ ਚਾਹੇ।
ਤੇ ਕਰਾ ਚੈੱਕ ਕਰਾ ਚੰਗੀ ਤਰ੍ਹਾਂ, ਸੀਸੇ ਵਾਂਗੂ ਲਿਸ਼ਕਾਂ ਮਾਰਦਾ, ਮਗਰਾੜ ਉਦੋਂ ਵੀ ਸੋਹਣੇ ਆ ਸੋਹ ਨਾਲੋਂ ਹਨਾ।
ਬੜਾ ਚੰਗਾ ਟਰੈਕਟਰ ਹੈ।
ਤੇ ਨੰਬਰ ਵੀ ਸੰਗਰੂਰ ਦਾ। ਤੇ ਬਾਈ ਇਹਦੇ ਟਾਇਰਾਂ ਦੀ ਜੇ ਗੱਲ ਕਰੀਏ, ਹਾਂ ਸੱਜਣੋ 95 ਪੈਸੇ ਟਾਇਰ ਪਏ ਨੇ ਟਰੈਕਟਰ ਦੇ, ਤੇ ਰਿਮ ਵੀ ਓਰੀਜਨਲ ਹੀ ਨੇ ਬਾਈ ਹਨਾ।
ਟਾਇਰ ਜਮਾ ਨਵੇਂ ਵਰਗੀ ਨੇ ਬਸ ਚਾਰੇ, ਗੁੱਡੀਅਰ ਦੇ ਟਾਇਰ ਨੇ। ਸਾਰਾ ਰੇ ਨਾਲ ਇੱਕ ਕਲਮ ਵੀ ਲੱਗੀ ਹੋਵੇ ਗਰੰਟੀ ਹੈ।
ਲੈ ਮਿੱਤਰੋ, ਜਿੰਨਾ ਪੇਂਟ ਆ ਸਾਰੇ ਓਰੀਜਨਲ ਹੈ
ਆ ਮਰਗਾੜ ਦਿਖਾ ਦੇ ਲੈ, ਨਾਲ ਦਾ ਕਿਸੇ ਪਾਸੇ ਵੀ ਕੋਈ ਖਰਿਆ ਹੋਵੇ, ਜਮਾ ਨਾਲ ਦੇ ਮਰਗਾੜ ਨੇ।
ਬਿਲਕੁਲ। ਲੈ ਕਰਵਾ ਚੈੱਕ ਕਰਾਂ, ਮਗਰਾੜ ਵੀ ਸਾਰੇ ਓਰੀਜਨਲ ਨੇ, ਨਾਲ ਦੇ ਮਗਰਾੜ ਨੇ ਬਾਈ ਕਹਿੰਦਾ ਜਿਹੜੇ ਕੰਪਨੀ ਚੋਂ ਆਉਂਦੇ ਆ।
ਅੰਦਰ ਵੀ ਨਹੀਂ ਟਾਂਕਾ ਕਿਤੇ, ਬਾਹਰੇ ਦਾ ਕੀ ਗੱਲ ਆ, ਅੰਦਰ ਵੀ ਦਿਖਾ ਦੇ, ਅੰਦਰ ਵੀ ਟਾਂਕਾ ਨਹੀਂ ਹੈਗਾ।
ਲੈ ਸਹੀ ਗੱਲ ਆ ਮਿੱਤਰਾ, ਅੰਦਰੋਂ ਵੀ ਨਹੀਂ ਟਾਂਕਾ ਕਿਸੇ ਪਾਸੇ ਲੱਗਿਆ ਹੋਇਆ ਯਾਰ। ਤੇ ਬਈ ਇਹ ਜਿਹਦੀ ਗੱਲ ਕਰੀਏ, ਇਹ ਓਨਰ ਕਿਵੇਂ ਹੋਊਗਾ?
ਪਹਿਲੇ ਪਹਿਲੇ ਹੀ ਆ, ਪਹਿਲੇ ਘਰੋਂ।
ਅਸਾਂ ਪਹਿਲੀ ਪਾਰਟੀ ਦੀ ਆ ਕਿ ਲਿਆਂਦਾ ਵੀ ਪਹਿਲੇ ਘਰੋਂ ਹੀ ਆ ਬਾਈ? ਲੈ ਮਿੱਤਰੋ, ਪਹਿਲੇ ਘਰੋਂ ਲਿਆਂਦਾ ਹੋਇਆ ਯਾਰ, ਪੂਰੀ ਫੁੱਲ ਗਾਰੰਟੀ ਵਾਲਾ ਬਾਈ ਹਨਾ।
ਆ ਚਾਰੇ ਨਵੇਂ ਵਰਗੇ ਨੇ।
ਮੂਹਰਲੇ ਟਾਇਰ ਵੀ ਜਿੰਨੇ ਮਗਰਲੇ ਨੇ 95 ਪੈਸੇ, ਉਨੇ ਮੂਹਰਲੇ ਨੇ।
ਆ ਲਿਫਟ ਪੰਪ ਤੋਂ ਵੀ ਨਹੀਂ ਰੰਗ ਲਿਆ ਨਹੀਂ, ਹਰੇਕ ਟਰੈਕਟਰ ਦਾ ਬਦਲ ਲੈਂਦੇ ਨੇ ਆ, ਜਮਾ ਨਾਲ ਦਾ ਚੱਲਦਾ ਇਹ ਵੀ।
ਲੈ ਵੀ ਮਿੱਤਰੋ ਯਾਰ, ਇੰਨੀ ਗਾਰੰਟੀ ਵਾਲਾ ਟਰੈਕਟਰ ਨਾ, ਮੈਂ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਬਾਲ ਸੱਜਣ ਬੜੀ ਗਾਰੰਟੀ ਵਾਲਾ ਟਰੈਕਟਰ ਵੇਚਦਾ। ਤੇ ਬਾਈ ਮੈਨੂੰ ਇਹ ਦੱਸਿਓ, ਇਹਦੀ ਆਪਾਂ ਮੰਗ ਕੀ ਰੱਖੀ ਆ?
ਬਾਹਲਾ ਚੰਗਾ ਟਰੈਕਟਰ ਹੈ। ਮੁੱਲ ਤਾਂ 3.35 ਹੈ ਵੀਰੇ, 3,10,000 ਦਾ ਦੇਵਾਂਗੇ।
ਲੈ ਮਿੱਤਰ, ਪੂਰੇ ਤਿੰਨ ਦਾ ਦੇ ਦਈਏ ਯਾਰ, ਪੂਰੇ ਤਿੰਨ ਦੀ ਲੈ ਜਿਓ ਬਸ, 10,000 ਤੁਹਾਨੂੰ ਹੋਰ ਛੋਟ ਕਰਵਾ ਦਿੰਨਾ ਹਨਾ।
ਪੂਰਾ ਤਰ੍ਹਾਂ ਦਾ ਧੱਕਾ ਹੋ ਜੂ।
ਤੇ ਲਾਈਟਾਂ ਲੂਟਾਂ ਵੀ ਲੱਗੀਆਂ ਹੋਈਆਂ ਨੇ, ਲੋਕਲ ਨੰਬਰ ਹੈ ਤੇ ਪੂਰੀ ਫੁੱਲ ਗਾਰੰਟੀ ਵਾਲਾ ਟਰੈਕਟਰ ਹੈ। ਤੇ ਜੇ ਕਿਸੇ ਸੱਜਣ ਨੇ ਖਰੀਦਣਾ, ਦੁਬਾਰੇ ਫੇਰ ਦੱਸ ਦਿੰਦਾ, ਪਿੰਡ ਫਰਵਾਹੀ ਬਰਨਾਲੇ ਜ਼ਿਲ੍ਹੇ ਦੀ ਬਿਲਕੁਲ ਬੁੱਕਲ ਦੇ ਵਿੱਚ ਪੈਂਦਾ ਬਾਈ ਹਨਾ।
ਹਾਂਜੀ,
ਤੇ ਬਾਈ ਹੁਣ ਆ ਵੀ ਆਪਾਂ ਲੱਗਦੇ ਹੱਥ ਸਵਰਾਜ ਦਿਖਾ ਦਈਏ। ਇਹ ਕਿੰਨਾ ਮਾਡਲ ਆ ਵੀ ਜਹਾਜੀ ਟਾਇਰ ਪਾਏ ਖੜੇ ਆ?
ਇਹ 2019 ਮਾਡਲ ਆ ਜੀ।
2019 ਮਾਡਲ ਆ।
ਹਾਂਜੀ,
ਅਕਸਰ ਨਾ ਮੈਂ ਲੈਣਾ ਬੋਲਦਾ ਹੁੰਦਾ ਵੀ ਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮਾਂ ਹੀ ਨਵੀਂ ਆ।
ਜਮਾ ਨਵੀਂ ਹੈ।
ਉਹ ਗੱਲ ਬਿਲਕੁਲ ਹੀ ਇਹ ਟਰੈਕਟਰ ਦੇ ਉੱਪਰ ਢੁਕਦੀ ਹੈ।
16-17 ਹਜ਼ਾਰ ਦੇ ਮੂਹਰਲੇ ਟਾਇਰ ਹੀ ਨੇ ਇਕੱਲੇ, 16-17 ਹਜ਼ਾਰ ਦੇ ਨੇ।
ਅੱਛਾ ਬਈ 16-17 ਹਜ਼ਾਰ ਦੇ ਪੈ ਜਾਂਦੇ ਆ। ਤੇ ਜਿੰਨਾ ਸੋਹਣਾ ਬਾਹਰੋਂ ਹੈ ਤੇ ਆਪਾਂ ਅੰਦਰੋਂ ਵੀ ਚੈੱਕ ਕਰ ਲੈਂਦੇ ਆ। ਲੈ ਵੀ ਮਿੱਤਰੋ, ਲਿਸ਼ਕਾ ਹੀ ਮਾਰਦਾ ਯਾਰ ਹਨਾ।
ਜਮਾ ਨਵਾਂ ਇਹ ਬਰਨਾਲੇ ਦਾ ਨੰਬਰ ਆ ਲੋਕਲ, PB 19 ਹਾਂ ਲਿਖਿਆ ਵਾ।
ਹਾਂ, ਅੱਛਾ PB 19 ਹੈ। ਲੈ ਮਿੱਤਰੋ, ਰਿਵਰਸ ਪੀਡੀ ਦੇ ਵਿੱਚ ਵੀ ਇਹ ਕਿੰਨੀਆਂ ਸਪੀਡਾਂ 'ਚ ਆ ਜਾਂਦਾ?
ਇਹਦਾ 2 ਸਪੀਡ ਹੀ ਆ ਵੀਰੇ।
ਅੱਛਾ 2 ਸਪੀਡ ਹੈ ਇਹ।
ਹਾਂ ਜੀ,
ਓਕੇ ਓਕੇ, ਬਰਨਾਲੇ ਦਾ ਹੀ ਨੰਬਰ ਹੈ ਤੇ ਜਹਾਜੀ ਟਾਇਰ ਲਵਾਏ ਹੋਇਆ ਬਈ ਹਨਾ।
ਬਰਨਾਲਾ ਦਾ ਨੰਬਰ ਆ। ਜਹਾਜੀ ਹਾਂ।
ਤੇ ਜੇ ਪਿਛਲੇ ਟਾਇਰਾਂ ਦੀ ਗੱਲ ਕਰੀਏ,
ਪਿਛਲੇ ਟਾਇਰ ਹੈਗੇ ਵੀਰੇ 65-70 ਰੁਪਏ।
ਹਾਂ 70 ਪੈਸੇ ਸੱਜਣੋ ਪਿਛਲੇ ਟਾਇਰ ਆ। ਗੁਰਪਾਲ ਕਿੰਨਾ ਕੁ ਹੋਊਗਾ?
ਚੱਲਿਆ 1225 26 ਘੰਟੇ ਚੱਲਿਆ ਵਾ।
ਸਿਰਫ 1225 26 ਘੰਟੇ ਚੱਲਿਆ ਹੋਇਆ।
ਹਾਂਜੀ,
ਪਾਰਟੀ ਤਾਂ ਫਿਰ ਪਹਿਲੀ ਦੇ ਨਾਮ ਹੋਣਾ।
ਪਹਿਲੀ ਪਹਿਲੀ ਲੋਕਲ ਬਰਨਾਲਾ,
ਤੇ ਛਤਰੀ ਵੀ ਦਿਖਾ ਦੇ ਧਰਮੇ, ਜਮਾ ਨਵਾਂ ਕੱਪੜਾ। ਤੇ ਆਹ ਦੇਖੀ ਮਗਰਾੜ ਟੇਪ ਆ ਵੀ ਸਕ੍ਰੈਚ ਵੀ ਨਾ ਪੈ ਜਾਣ ਹਨਾ। ਤੇ ਪਿੱਛੋਂ ਵੀ ਆਪਾਂ ਕੰਡੀਸ਼ਨ ਦੇਖ ਲਈਏ, ਦਿਖਾ ਦੇ, ਬਹਿ ਜਾ ਬਹਿ ਜਾ ਕਰਵਾਉਂਦੀ ਆ ਮਿੱਤਰੋ। ਗੁੱਡੀਅਰ ਦਾ ਜੋੜਾ ਮਗਰ ਲਾ ਦੇਖ। ਤੇ ਰਿਮਾਂ ਰੁਮਾਂ ਦੀ ਦਿਖਾ ਕਰਾਂ ਸਫਾਈ, ਜਾਣੀ ਕਿ ਸਫਾਈ ਵਾਲਾ ਤਾਂ ਯਾਰ ਕੰਮ ਹੀ ਉਹ ਹੈ ਹਨਾ।
ਜਮਾ ਨਵਾਂ ਟਰੈਕਟਰ ਹੈ ਵੀ।
ਜਮੀ ਨਵਾਂ ਟਰੈਕਟਰ ਆ। ਲੈ ਪੱਠੀ ਪੁੱਠੀ ਕਰਾ ਦੇ ਚੈੱਕ ਹਨਾ। ਤੇ ਆਹ ਕਰਵਾ ਦੇ, ਪੈਰਦਾਨ ਚੈੱਕ ਕਰਵਾ ਦੇ। ਲੈ ਸਿਰਫ 1225 26 ਘੰਟੇ ਚੱਲਿਆ ਹੋਇਆ ਟਰੈਕਟਰ ਹੈ, ਪਹਿਲੀ ਪਾਰਟੀ ਦੇ ਨਾਮ ਆ ਬਾਈ, ਹਨਾ?
ਪਹਿਲੀ ਦੇ ਜੀ।
ਤੇ ਬਾਈ ਜੇ ਇਹਦੀ ਆਪਾਂ ਗੱਲ ਕਰੀਏ ਡਿਮਾਂਡ ਦੀ,
ਡਿਮਾਂਡ 6.10 ਆ ਜੀ, ਦੇਵਾਂਗੇ 5.85 ਦਾ।
585 ਦਾ।
ਹਾਂਜੀ।
ਲੈ ਮਿੱਤਰੋ, 580 ਦੇ ਹੀ ਦਵਾ ਦਾਂਗੇ ਯਾਰ, ਆਜੋ ਕਰਾਂ।
ਤੂੰ ਹਰੇਕ ਦੀ ਧੱਕਾ ਕਰਦਾ ਹੈ।
ਹਾਂ, ਨਹੀਂ ਨਹੀਂ ਨਹੀਂ, ਇਹ ਤਾਂ ਫਿਰ ਇੰਨਾ ਕੁ ਤਾਂ ਮਾਣ ਤਾਨ ਕਿ ਇਹ ਹੈ ਨਾ, ਆਪਣੇ ਨਾਲ ਲੋਕ ਬਾਈ ਜਿਹੜੇ ਜੁੜੇ ਹੋਏ ਆਏ ਨਹੀਂ ਪਤਾ ਕਿੰਨੇ ਕਿਲੋਮੀਟਰ ਤੋਂ ਆ ਜਾਣ, ਹਨਾ? ਤੇ ਬਾਈ ਜਿਹੜਾ ਇਹ ਪ੍ਰੀਤ ਖੜਾ,
ਇਹ 2021 ਮਾਡਲ ਹੈ।
ਇਹ ਹੈਗਾ 2021 ਮਾਡਲ।
ਬਰਨਾਲਾ ਨੰਬਰ ਹੀ ਇਹ ਹੈ।
ਅੱਛਾ, ਬਰਨਾਲੇ ਦੇ ਨੰਬਰ ਇਹ ਹੈ।
ਪਹਿਲੀ ਪਾਰਟੀ ਦਾ ਹੈ।
ਬਈ ਜ਼ਿਆਦਾ ਟਰੈਕਟਰ ਤੁਸੀਂ ਲੋਕਲ ਹੀ ਖਰੀਦਦੇ ਹੋ ਨਾ?
ਲੋਕਲ ਜੀ, ਲੋਕਲ।
ਤੇ ਇਹ ਕਿੰਨਾ ਕੁ ਚੱਲਿਆ ਉਹ?
ਇਹ ਚੱਲਿਆ 1264 ਘੰਟੇ।
ਮਿੱਤਰੋ, 1264 ਘੰਟੇ ਚੱਲਿਆ ਹੋਇਆ ਪ੍ਰੀਤ ਤੇ 60 49 ਬਾਈ ਇਹ, ਹਨਾ?
60 49 ਜੀ।
ਤੇ ਚੌਕੜਾ ਟਾਇਰਾਂ ਦਾ ਤੇ ਇਹਦਾ ਵੀ ਨਵਿਆਂ ਵਰਗਾ ਹੀ ਹੈ ਯਾਰ।
ਨਾਲ ਦਾ ਹੀ ਹੈ ਜੀ ਉਹ।
ਅੱਛਾ, ਨਾਲ ਦੇ ਟਾਇਰ ਨੇ।
ਨਾਲ ਦੇ, ਨਾਲ ਦੇ।
ਲੈ ਮਿੱਤਰੋ, ਜਿਮੀ ਚੌ ਯਾਰ ਨਵੇਂ ਟਰੈਕਟਰ ਆ ਦੇਖ ਲਈ, ਗੱਦੀਆਂ ਗੁੱਦੀਆਂ ਤੇ ਹਲੇ ਤੱਕ ਕਾਗਜ਼ ਵੀ ਨਹੀਂ ਉਤਰੇ। ਆ ਛਤਰੀ ਦਿਖਾ ਦੇ ਧਰਮਿਆ, ਆ ਪਾਈਪਾਂ ਤੋਂ ਵੀ ਨਹੀਂ ਹਲੇ ਤੱਕ ਕਾਗਜ਼ ਉਤਰੇ ਹੋਏ।
ਰਿਮ ਰੁਮ ਬਹੁਤ ਚੰਗੇ ਨੇ ਟਰੈਕਟਰ ਦੇ।
ਹਾਂ, ਆ ਮਾਰੀ।
ਕਿਰਾਏ ਭਾੜੇ 'ਚ ਨਹੀਂ ਚੱਲਿਆ ਵਾ।
ਹਾਂਜੀ,
ਲੋਕਲ ਚੱਲਿਆ ਵਾ ਖੇਤੀ 'ਚ, ਮੈਂ ਕਿਰਾਏ ਭਾੜੇ ਤੇ ਨਹੀਂ ਚੱਲਿਆ ਵਾ।
ਹਾਂ, ਚੱਲੇ ਲੋਕਲ ਹੋਇਆ, ਇਹ ਤਾਂ ਗੱਲ ਹੈਗੀ ਆ ਬਈ, ਹਨਾ?
ਆਹ ਕੱਕ ਦੇਖ ਲੈ, ਜਮਾ ਨਹੀਂ ਕਸੀ।
ਸਹੀ ਗੱਲ ਹੈ। ਲੈ ਹੁੱਕ ਤਾਂ ਓਨੀ ਪਈ ਹੈ ਯਾਰ ਜਿੰਨੀ ਕੰਪਨੀ ਚ ਆਉਂਦੀ ਹੈ, ਹਨਾ? ਆ ਦੇਖੀ ਬਈ, ਹਲੇ ਤਾਂ ਕਵਰ ਜਿਹਾ ਵੀ ਨਹੀਂ ਉਤਾਰਿਆ ਹੋਣਾ ਯਾਰ, ਹਨਾ?
ਨਾ ਨਾ,
ਆ ਦਿਖਾ ਦੀ ਅੰਦਰੋਂ, ਆ ਟਿਊਬਾ ਟਾਬਾ ਕਰਵਾ ਚੈੱਕ ਲੈ ਤੂੰ ਟਰੈਕਟਰ ਐਂ ਦੇਖ ਵੀ ਲਿਸ਼ਕਾਂ ਯਾਰ ਕਿਵੇਂ ਮਾਰਦਾ।
ਜਮਾ ਚੰਗਾ ਟਰੈਕਟਰ ਆ ਪੂਰਾ।
ਸੀਟਾਂ ਤੇ ਵੀ ਨਹੀਂ ਬੰਦਾ ਬਿਠਾਇਆ ਹੋਣਾ ਯਾਰ ਮੈਨੂੰ ਲੱਗਦਾ ਕੱਲਾ ਡਰਾਈਵਰ ਤੋਂ ਬਿਨਾਂ ਬਾਈ, ਹਨਾ?
ਹੋਰ।
ਗੱਲ ਤਾਂ ਇਹੀ ਹੋਈ ਪਈ ਹੈ ਨਾ। ਤੇ ਜੇ ਇਹਦੀ ਗੱਲ ਕਰੀਏ ਬਈ, ਇਹ ਵੀ ਫਸਟ ਪਾਰਟੀ ਦਾ ਨਾਮ ਹੋਊ, ਨੰਬਰ ਲੋਕਲ ਬਰਨਾਲੇ ਦਾ ਹੀ ਆ, ਹਨਾ?
ਪਹਿਲੀ ਪਾਰਟੀ ਦਾ ਜੀ, ਲੋਕਲ ਬਰਨਾਲੇ ਦਾ।
ਤੇ ਧਰਮੇ ਆ ਦਿਖਾਈ, ਆ ਮੈਟਿੰਗ ਦੇਖ ਕੀਤੀ ਹੋਈ ਲੈ ਯਾਰ, ਪੂਰੇ ਸ਼ੌਂਕ ਨਾਲ ਬੰਦੇ ਦਾ ਰੱਖਿਆ ਹੋਇਆ ਸੀ ਬਈ ਤਾਂ।
ਇਹ ਬਹੁਤ
ਤੇ ਬਈ ਮੈਨੂੰ ਇਹ ਦੱਸਿਓ, ਇਹਦੀ ਕੀ ਮੁੱਲ ਰੱਖਿਆ ਹੋਇਆ ਤੁਹਾਡਾ?
ਮੁੱਲ ਤਾਂ ਇਹਦਾ 4.75 ਦੇ ਦਾਂਗੇ, 4,45,000 ਦਾ।
ਲੈ ਮਿੱਤਰੋ, ਜੇ ਕਿਤੇ 55 ਕਹਿ ਦਿੰਦਾ, ਮੈਂ 50 ਕਰਾ ਦੇਣਾ ਸੀ, ਹਨਾ? ਪਹਿਲੀ ਪੰਜ ਘੱਟ ਮੰਗ ਲਿਆ, ਜਾਇਜ਼ ਰੇਟ ਆ।
ਜਮਾ ਜਾਇਜ਼ ਆ ਤਾਂ।
ਹਾਂ, ਕਰ ਲਿਓ ਸੰਪਰਕ।
21 ਮਾਡਲ ਕੋਈ ਟਰੈਕਟਰ ਵੀ ਨਹੀਂ ਆਉਂਦਾ ਇੰਨੇ ਪੈਸਿਆਂ ਦਾ।
ਅੱਛਾ ਜੀ, 21 ਮਾਡਲ।
60 ਪਾਵਰ ਦਾ ਟਰੈਕਟਰ ਹੈ, ਕੋਈ ਵੀ ਨਹੀਂ 21 ਮਾਡਲ ਕੋਈ ਟਰੈਕਟਰ ਵੀ ਨਹੀਂ ਮਿਲਦਾ।
ਸਹੀ ਗੱਲ ਆ, ਨਹੀਂ ਮਿਲਦਾ ਬਈ, ਹਨਾ? ਤੇ ਲੈ ਮਿੱਤਰੋ, ਕਰਿਓ ਚੈੱਕ। ਆ ਪੱਠੀ ਪੁੱਠੀ ਦੇਖੀ ਧਰਮਿਆ, ਲੈ ਹਲੇ ਤੱਕ ਨਿਕਲ ਜਿਵੇਂ ਕਹਿੰਦੀ ਉਵੇਂ ਖੜਾ ਯਾਰ, ਪਾਪੜੀਆਂ ਬਣ ਕੇ ਵੀ ਨਹੀਂ ਉਤਰਿਆ ਹੋਇਆ, ਹਨਾ? ਤੇ ਬਈ ਜਿਹੜਾ ਆ ਖੜਾ
ਇਹ 2000 ਮਾਡਲ ਆ ਜੀ।
ਇਹ ਹੈਗਾ 2000 ਮਾਡਲ।
ਹਾਂਜੀ।
ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਇਹ ਤਾਂ ਪਟਿਆਲੇ ਦਾ, PB 11।
PB 11, ਯਾਨੀ ਕਿ ਇਹ ਵੀ ਪੰਜਾਬ ਨੰਬਰ ਹੀ ਹੈ ਬਈ।
ਹਾਂਜੀ, ਪੰਜਾਬ।
ਇਹ ਕੰਡੀਸ਼ਨ ਤਾਂ ਸਾਰੀ ਓਰੀਜਨਲ ਹੈ, ਵਿੱਚੋਂ ਵੀ ਕਰੀਏ ਚੈੱਕ।
ਸਾਰਾ ਓਰੀਜਨਲ, ਸਾਰਾ ਗਰੰਟੀ ਇਹਦੀ ਵੀ ਕਿਤੇ ਕਲਮ ਲੱਗੀ ਹੋਵੇ।
ਸਹੀ ਗੱਲ ਹੈ ਯਾਰ, ਇਹ ਵੀ ਬਿਲਕੁਲ ਹੀ ਸੁੱਕਾ ਪਿਆ ਟਰੈਕਟਰ ਤਾਂ।
ਇੰਨਾ ਚੰਗਾ ਟਰੈਕਟਰ ਲੀਲਾ ਮਿਲਦਾ ਨਹੀਂ ਬਾਈ।
ਮਿਲਦਾ ਨਹੀਂ ਵੀਰੇ, ਬਾਕੀ ਇਹ ਰਹਿੰਦਾ ਵੀ ਨਹੀਂ।
ਹਾਂਜੀ, ਹਾਂ, ਉਹੀ ਗੱਲ ਹੈ।
ਇਹ ਤਾਂ ਜੇ ਕਿਸੇ ਨੂੰ ਪਤਾ ਲੱਗ ਜੇ ਨਾ ਫਲਾਣਾ ਦੇ ਘਰੇ ਨੀਲਾ ਜਾਂ ਨਾਭੀ ਟਰੈਕਟਰ ਖੜਾ, ਲੋਕ ਘਰੋਂ ਹੱਕ ਕੇ ਲੈ ਜਾਂਦੇ ਆ ਬਈ।
ਮਰਗਾੜ ਮਰੂੜ ਕਿਤੋਂ ਇਹਦਾ ਨਹੀਂ ਚੱਲਿਆ ਭੋਰਾ ਵੀ, ਸਾਰੇ ਨਾਲ ਦੇ ਆ।
ਚੌਕੜਾ ਟਾਇਰਾਂ ਦੇ ਇਹ ਵੀ ਨਵਿਆਂ ਵਰਗੀ ਪਿਆ ਬਈ, ਹਨਾ?
ਇਹਦੇ ਵੀ ਗੁੱਡੀਅਰ ਦੇ ਟਾਇਰ ਨੇ।
ਤੇ ਲੈ
ਆ ਚਿੱਟਾਂ ਚੁੱਟਾਂ ਉਵੇਂ ਹੀ ਪਈਆਂ ਨੇ ਲੈ, ਨਹੀਂ ਕਿੱਥੇ 2000 ਮਾਡਲ ਪਏ ਨੇ, 10 ਮਾਡਲ ਦੇ ਵੀ ਨਹੀਂ ਰਹਿਣ ਦਿੰਦਾ ਅਗਲਾ।
ਸਹੀ ਗੱਲ ਆ ਬਈ। ਲੈ ਮਿੱਤਰੋ, ਪਟਿਆਲੇ ਦਾ ਨੰਬਰ ਹੈ, ਸਾਰਾ ਟਰੈਕਟਰ ਓਰੀਜਨਲ ਹੈ। ਇੱਕ ਹੈਗਾ ਸਵਰਾਜ ਆ, ਕਿਰਲੋਸਕਰ ਇੰਜਣ ਚ ਬਾਈ ਇਹ ਵੀ ਗੱਲ ਵੱਡੀ ਹੁੰਦੀ ਹੈ, ਹਨਾ?
ਹਾਂਜੀ ਹਾਂਜੀ, ਕਿਰਲੋਸਕਰ ਚ।
ਤੇ ਬਈ ਮੈਨੂੰ ਇਹ ਦੱਸ, ਅਸੀਂ ਇਹ ਸੈਕੰਡ ਪਾਰਟੀ ਦਾ ਨਾਮ ਹੈ।
ਇਹ ਦੂਜੀ ਪਾਰਟੀ ਦੇ ਨਾਂ ਹੈ। ਹਾਂਜੀ।
ਤੇ ਜੇ ਇਹਦੀ ਗੱਲ ਕਰੀਏ ਵੀ ਇਹਦਾ ਕੀ ਮੁੱਲ ਰੱਖਿਆ?
ਇਹ ਦੇਵਾਂਗੇ ਮੁੱਲ ਤਾਂ 2.75 ਹੈ, 2.55 ਦਾ ਦੇਵਾਂਗੇ ਜੀ। ਹਾਂਜੀ।
255 ਦਾ, ਯਾਨੀ ਕਿ 2.5 ਲੱਖ ਦਾ ਦੇ ਦੋਗੇ।
ਆ ਤੂੰ ਕਹਿੰਦਾ 2.5 ਦਾ ਦੇ ਦਾਂਗੇ ਚੱਲ।
ਚੱਕ ਮਿੱਤਰੋ, 2.5 ਲੱਖ ਦਾ ਇਹ ਲੈ ਜਿਓ ਤੇ ਮਾਣ ਤਾਣ ਤੁਹਾਡਾ ਹੋ ਜੂ। ਮੈਂ ਬੇਸ਼ੱਕ ਕਹੀ ਜਾਂਦਾ ਵੀ ਇੰਨੇ ਦਾ ਦੇ ਦਾਂਗੇ, ਤੁਸੀਂ ਆਉਣ ਵਾਲੇ ਬਣੋ। ਇਹ ਭਰਾ ਨਾ ਗਾਰੰਟੀ ਵਾਲੇ ਟਰੈਕਟਰ ਲਿਆਉਂਦਾ ਤੇ ਗਾਰੰਟੀ ਨਾਲ ਹੀ ਵੇਚਦਾ।
ਗਾਰੰਟੀ ਆ, ਬੰਦਾ ਦੇਖ ਕੇ ਟਰੈਕਟਰ ਨਹੀਂ ਛੱਡ ਕੇ ਜਾਊ ਜਿਹੜਾ ਆਊਗਾ, ਇੰਨੀ ਗਾਰੰਟੀ ਆ।
ਹਾਂ, ਇਹ ਵੱਡੀ ਗੱਲ ਹੁੰਦੀ ਹੈ। ਟਰੈਕਟਰ ਬੇਸ਼ੱਕ ਘੱਟ ਖਰੀਦਦਾ, ਇਹਦੇ ਲਵੇ ਪੰਜ ਚਾਰ ਹੀ ਹੁੰਦੇ ਆ, ਪਰ ਜਿਹੜੇ ਪੰਜ ਚਾਰ ਆਉਂਦੇ ਆ ਉਹ ਪੰਜਾਂ ਚਾਰਾਂ ਦਿਨਾਂ 'ਚ ਹੀ ਵਿਕਦੇ ਆ, ਹਨਾ?
ਹਾਂਜੀ, ਹਾਂ, ਨਾ ਕਾਪੀ ਕਾਗਜ਼ਾਂ ਦਾ ਗਲਤ ਨਿਕਲੇ ਆਪਣਾ। ਹਾਂਜੀ।
ਲੈ ਮਿੱਤਰੋ, ਗਿਣਤੀ ਦੇ ਘੰਟਿਆਂ ਦੇ ਹਿਸਾਬ ਨਾਲ ਹੀ ਇਹ ਟਰੈਕਟਰ ਵਿਕਣਗੇ ਤੇ ਜਿਹੜੇ ਸੱਜਣਾ ਨੇ ਇਹ ਟਰੈਕਟਰ ਖਰੀਦਣੇ ਆ ਤੇ ਫਟਾਫਟ ਫੋਨ ਲਾ ਲਿਓ। ਤੇ ਗੁਰਪਾਲ, ਤੁਹਾਡਾ ਨੰਬਰ ਕਿਹੜਾ ਚੱਲ ਰਿਹਾ?
81464 ਜੀ 17137 ਜੀ।
81464 17137।
ਹਾਂਜੀ।
ਤੇ ਬਾਈ ਤੁਹਾਡੇ ਲੋਕੇਸ਼ਨ ਦੱਸਿਓ, ਘਰ ਆਪਣਾ ਕਿੱਥੇ ਜੇ ਪੈ ਜਾਂਦਾ?
ਘਰ ਦਾਣਾ ਮੰਡੀ ਕੋਲੇ ਜੀ ਜਮਾ।
ਬਿਲਕੁਲ ਦਾਣਾ ਮੰਡੀ ਦੇ ਨੇੜੇ ਮਿੱਤਰੋ।
ਟਾਵਰਾਂ ਦੇ ਕੋਲੇ।
ਹਾਂ, ਬਾਈ ਦਾ ਘਰ ਹੈ ਤੇ ਸੰਪਰਕ ਕਰ ਲਿਓ ਜੇ ਸੱਜਣ ਕਿਸੇ ਦੇ ਵੀ ਇਹ ਟਰੈਕਟਰ ਪਸੰਦ ਆਉਂਦਾ। ਤੇ ਬਾਈ ਮੈਨੂੰ ਹੋਰ ਦੱਸਿਓ, ਕਈ ਵਾਰ ਕਿਸੇ ਭਰਾ ਦੇ ਲਵੇ ਟਰੈਕਟਰ ਖੜਾ ਹੁੰਦਾ, ਕਹਿੰਦਾ ਬਾਈ ਯਾਰ ਜੇ ਮੈਂ ਵਿੱਚ ਕਟਵਾ ਦਾਂ ਤੁਸੀਂ ਮੈਨੂੰ ਕੱਟ ਲਓਗੇ?
ਹਾਂਜੀ। ਵਿੱਚ ਕੱਟ ਲਾਂਗੇ ਜੀ। ਹਾਂਜੀ, ਕੱਟ ਲਾਂਗੇ।
ਤੇ ਜੇ ਕੋਈ ਕਹੇ ਵੀ ਮੈਨੂੰ ਲੋਨ ਕਰਵਾ ਦਿਓ ਯਾਰ, ਕਰਵਾ ਦੋਗੇ?
ਲੋਨ ਵੀ ਕਰਵਾ ਦਾਂਗੇ ਜੀ। ਨੀਵੇਂ ਮਾਡਲ ਤੇ ਨਹੀਂ ਹੁੰਦਾ ਜੀ, ਇਹ ਤੇ ਹੋ ਜਾਊਗਾ, 21 ਮਾਡਲ ਤੇ ਹੋ ਜਾਊ, 19 ਮਾਡਲ ਤੇ ਹੋ ਜਾਊ, ਦੋ ਤੇ ਹੋ ਜਾਊਗਾ ਜੀ, ਦੋਨਾਂ ਤੇ ਹੋ ਜੂ।
ਹਾਂਜੀ, ਇਹਨਾਂ ਦੋਨਾਂ ਤੇ ਹੋ ਜੂ, ਯਾਨੀ ਕਿ 12 13 ਮਾਡਲ ਤੋਂ ਉੱਪਰ ਕਰਵਾ ਦਿੰਦੇ ਹੋ।
ਹਾਂਜੀ ਹਾਂਜੀ, ਨੀਵੇਂ ਮਾਡਲ ਤੇ ਨਹੀਂ ਹੁੰਦਾ।
ਠੀਕ ਹੈ। ਤੇ ਲੈ ਮਿੱਤਰੋ, ਸੰਪਰਕ ਕਰ ਲਿਓ, ਨਾਮ ਬਾਈ ਦਾ ਗੁਰਪਾਲ ਹੈ ਤੇ ਮੋਬਾਈਲ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਬਾਈ ਦਾ ਲਿਖਤਾ, ਕਰ ਲਓ ਸੰਪਰਕ।
ਹਾਂਜੀ।
ਸਤਿ ਸ੍ਰੀ ਅਕਾਲ ਜੀ।